ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫਿਰ ਉਹਨੇ ਉਸ ਨਾਲ ਜਿੰਨਾ ਕੁ ਕਰਮ ਕਰਨਾ ਸੀ ਉਹ ਕੀਤਾ ਫਿਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਬ ਕੇ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬਾਡੀ ਮਿਲੀ ਆ ਉਹਦੀ লাশ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨੇ ਐ ਵੱਢਤੀ ਜਵਾਕ ਨੇ ਕਿੰਨਾ ਦਰਦਲੇ ਨਾਲ ਯਾਰ ਬੰਦਾ ਚੀਕਿਆ ਹੋਗਾ ਉਹ ਬੱਚਾ ਚੀਕਿਆ ਹੋਗਾ ਤੇ ਕਿਨੂੰ ਕਿਨੂੰ ਉਸ ਬੱਚੇ ਨੂੰ ਉਸ ਵੇਲੇ ਯਾਦ ਪੁੱਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾਲੀ ਦੇ ਵਿੱਚ ਜੀ ਦੋ ਨੌਜਵਾਨ ਮਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚਾੱਕ ਕੇ ਕਮਾੜ ਚ ਲੈ ਜਾਂਦਾ ਹੈ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚੀਆਂ ਸਾਡੀਆਂ ਸਾਰੀ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਰਵ ਸਾਂਝੀ ਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾ ਉੱਠੇ ਸਾਡੀ ਜਿਹੜੀ ਸਥਿਤੀ ਹੈ ਭਗੋਲਕੋ ਬਗਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ ਰਾਜਸਥਾਨ ਦਾ ਕਾਨੂੰਨ ਮਹਾਤਚਲ ਦਾ ਕਾਨੂੰਨ ਆ ਉਤਰਾਖੰਡ ਦਾ ਕਾਨੂੰਨ ਆ ਬਾਕੀ ਸੂਬਿਆਂ ਦੇ ਕਾਨੂੰਨ ਆ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਚ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਾਂ ਨਜ਼ਰ ਬਣ ਰਹੀਆਂ ਨੇ ਅਸੀਂ ਕਹਿੰਦੇ ਆ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਆ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਆ ਅਧਿਕਾਰਾਂ ਦੀ ਗੱਲ ਆ ਉਹਦੀ ਆਵਾਜ਼ ਅੱਜ ਅਕਾਲ ਤਾ ਸਭ ਤੋਂ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਦਾਨਾਂ ਨੇ ਤਾਂ ਵੋਟਾਂ ਦੇਖਣੀਆਂ ਆ ਜਿੱਦੜ ਵੋਟਾਂ ਵੱਧ ਆ ਉਹਨਾਂ ਨੂੰ ਚੱਕ ਕੇ ਅੱਗੇ ਲਾ ਦੇਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿਹਦੀਆਂ ਵੋਟਾਂ ਉਹਨਾਂ ਨੇ ਵੋਟਾਂ ਵਧ ਰਹੀਆਂ ਸਰਪੰਚਤਾ ਬਣ ਲੱਗੇ ਕੌਂਸਲਰ ਤਾਂ ਬਣ ਲੱਗੇ ਪ੍ਰਧਾਨਤਾ ਬਣ ਲੱਗੇ ਐਮਐਲਏ ਬਣਨਗੇ ਇਹ ਇਕਾਲਤਾ ਸਾਰੇ ਜਿਹੜੇਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ ਨੀ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੇ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤ ਮੈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਿਆਦਾਨਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹਨਾਂ ਨੂੰ ਅੱਗੇ ਲੈ ਕੇ ਉਹ ਅਸੀਂ ਗਲੀਆਂ ਨਾਲੀਆਂ ਪਿੱਛੇ ਨਜ ਪਿੱਛੇ ਤੁਰੇ ਫਿਰਦੇ ਆ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ ਤੁਸੀਂ ਤੁਸੀਂ ਸ਼ਿਆਦੂ ਤੇ ਬੱਚੀ ਦੀ ਗੱਲ ਕੀਤੀ ਸੀਗੀ ਉਸ ਦੀ ਭੈਣ ਪੁੱਬਾ ਮਾਰ ਮਾਰ ਕੇ ਕਹਿ ਰਹੀ ਸੀਗੀ ਕਿਤੇ ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ ਕੀ ਲੱਗਦਾ ਕਿ ਜੋ ਇਹ ਕਾਂਡ ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ ਮੂਦਾ ਪਾਗ ਦੇ ਪਿੱਛੇ ਗੋਲੀਆਂ ਮਾਰੀਆਂ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਦਾਉਣ ਵਾਲੇ ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ ਕੀ ਲਾਗੇ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਖਾਸ ਕਰਕੇ ਜੋ ਯੂਪੀ ਬਿਹਾਰੀ ਆ ਕਿਉਂ ਨਾ ਹੋਵੇ ਕਿਉਂ ਨਾ ਹੋਵੇ ਇੱਥੇ ਬੰਦਾ ਕ੍ਰਾਈਮ ਕਰਦਾ ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ ਜੇਲ੍ਹ ਚ ਲਿਆ ਜਾਂਦਾ ਉਸ ਤੋਂ ਬਾਅਦ ਛੁੱਟੀ ਆਉਂਦਾ ਪੈਰੋਲ ਜੀ ਨੂੰ ਕਹਿੰਦੇ ਆਪਾਂ ਜੇਲ੍ਹ ਚ ਛੁੱਟੀ ਆਉਂਦਾ ਛੁੱਟੀ ਆਇਆ ਪਗੋੜਾ ਹੋ ਜਾਂਦਾ ਕਿੱਥੋਂ ਲੱਭ ਲੋਂਗੇ ਜਾ ਕੇ ਯੂਪੀ ਚੋਂ ਬਿਹਾਰ ਚੋਂ ਬੰਗਾਲ ਚੋਂ ਬੰਦਾ ਭਾਲ ਲੋਂਗੇ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ ਕੋਈ ਬੋਲ ਹੀ ਰਿਹਾ ਸਾਰੀ ਦੁਨੀਆ ਚੁੱਪ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਕੀ ਅਸੀਂ ਇਸ ਗੱਲ ਨੂੰ ਡਿੱਗਦੇ ਵੀ ਸਾਡੀ ਕੋਈ ਜਿੱਦੇ ਬੱਚੀ ਚੱਕ ਕੇ ਸਾਡਾ ਬੱਚਾ ਚੱਕ ਕੇ ਉਹਦੇ ਨਾਲ ਆ ਵਾਪਰਿਆ ਉਹਦੇ ਉੱਠਾਂਗੇ ਯਾਰ